ਰੇਤ ਸਾਰੇ ਬੰਨੇ ਪੈ ਗਈ। ਜਿਹੜੇ ਰਸਤੇ ਸੀਗੇ, ਰਸਤੇ ਵੀ ਰੇਤ ਨਾਲ ਭਰ ਗਏ ਨੇ। ਹੁਣ ਪਹਿਲਾਂ ਮੈਂ ਆਪਣੇ ਖੇਤ 'ਚੋਂ ਰੇਤ ਚੁੱਕ ਰਿਹਾ, ਮੇਰੇ ਨਾਲ ਅੱਗੇ ਇਹਨਾਂ ਦੀ ਜ਼ਮੀਨ ਆ, ਉਸ ਤੋਂ ਅੱਗੇ ਉਹਨਾਂ ਦੀ ਜ਼ਮੀਨ ਆ। ਹੁਣ ਰਸਤੇ ਪਹਿਲੇ ਇੱਕ ਦੀ ਚੁਕੋਏਗੀ, ਫਿਰ ਦੂਜੇ ਦੀ ਚੁਕੋਏਗੀ, ਫਿਰ ਹੀ ਤੀਜੇ ਦੀ ਵਾਰੀ ਆਏਗੀ। ਵਿੱਚ ਤੇ 31 ਦਸੰਬਰ ਤੱਕ ਤੇ ਮੇਰੀ ਚੁੱਕੀ ਜਾਏ ਤੇ ਮੇਰੀ ਵੀ ਨਹੀਂ ਚੁਕਾਉਣੀ, ਉਹਨਾਂ ਦੀ ਵਾਰੀ ਕਿੱਦਾਂ ਆਣੀ?
ਟਰਾਲੀਆਂ ਵਾਲੇ ਲੈ ਕੇ ਜਾ ਰਹੇ ਆ ਹੌਲੀ ਹੌਲੀ। ਹੁਣ ਇੱਕ ਯਕਦਮ ਤੇ ਮੈਂ ਚੁੱਕ ਨਹੀਂ ਸਕਦੇ, ਜੇ ਕ੍ਰੈਸ਼ਰ ਵਾਲਿਆਂ ਨੂੰ ਦਈਏ ਤਾਂ ਫਿਰ ਜ਼ਮੀਨ ਖਰਾਬ ਕਰ ਦੇਣਗੇ। ਤੇ ਸਾਡਾ ਇਹ ਅਪੀਲ ਹੈ ਕਿ ਥੋੜ੍ਹਾ ਟਾਈਮ ਵਧਾ ਦਿੱਤਾ ਜਾਏ। ਫਸਲ ਦੀ ਤੇ ਖਤਮ ਹੀ ਹੋ ਗਿਆ ਨਾ, ਫਸਲ ਹੋ ਨਹੀਂ ਸਕਦੀ ਕਿਉਂਕਿ ਟਾਈਮ ਲੰਘ ਚੁੱਕਿਆ ਜਿਹੜੀ ਫਸਲ ਹੋਣੀ ਸੀਗੀ ਹੁਣ। ਤੇ ਸਾਡੀ ਇਹੀ ਅਪੀਲ ਆ, ਥੋੜ੍ਹਾ ਟਾਈਮ ਐਕਸਟੈਂਡ ਕੀਤਾ ਜਾਏ, ਜਿਸ ਕਰਕੇ ਕਿ ਅਸੀਂ ਆਪਣੀ ਰੇਤ ਚੁੱਕ ਲਈਏ, ਸਾਡੀ ਇਹੀ ਫਸਲ ਮੰਨੀ ਜਾਏ ਰੇਤ।
ਕਥਲੌਰ ਪੁਲ ਦੇ ਨਾਲ ਲੱਗਦੇ ਪਿੰਡ ਬਰਕਟ ਅਤੇ ਗੋਲ ਪਿੰਡ ਦੇ ਕਿਸਾਨਾਂ ਦੀਆਂ ਜ਼ਮੀਨਾਂ ਜੇ ਲੱਭਣ ਚਲੋ ਤਾਂ ਕਿਤੇ ਨਜ਼ਰ ਨਹੀਂ ਆਉਂਦੀਆਂ। ਕਾਰਨ ਹੈ ਜ਼ਮੀਨ ਉੱਤੇ ਜੰਮੀ 7-7, 8-8 ਫੁੱਟ ਰੇਤ, ਜਿਸ ਦੇ ਹੇਠਾਂ ਜ਼ਮੀਨ ਵੀ ਦਮ ਤੋੜ ਰਹੀ ਹੈ ਤੇ ਕਿਸਾਨਾਂ ਦੀਆਂ ਉਮੀਦਾਂ ਵੀ। ਜਿਸ ਦੇ ਚਲਦਿਆਂ ਕਿਸਾਨਾਂ ਨੇ ਆਪਣੀ ਮਜਬੂਰੀ ਦੱਸਦਿਆਂ ਕਿਹਾ ਕਿ ਸਾਨੂੰ ਸਰਕਾਰ ਵੱਲੋਂ ਜਿਹੜਾ 31 ਦਸੰਬਰ ਤੱਕ ਰੇਤ ਚੁੱਕਣ ਦਾ ਸਮਾਂ ਦਿੱਤਾ ਗਿਆ ਸੀ, ਉਹ ਇਸ ਮਿੱਥੇ ਸਮੇਂ ਵਿੱਚ ਕੰਮ ਪੂਰਾ ਨਹੀਂ ਹੋ ਸਕਦਾ, ਕਿਉਂਕਿ ਖੇਤ ਇੱਕ ਦੂਜੇ ਦੇ ਨਾਲ ਜੁੜੇ ਹੋਣ ਕਰਕੇ ਪਹਿਲੇ ਇੱਕ ਖੇਤ ਦੀ ਰੇਤ ਚੁੱਕੀ ਜਾਵੇਗੀ ਤੇ ਫਿਰ ਦੂਜੇ ਦੀ ਵਾਰੀ ਆਉਂਦੀ ਹੈ। ਇਸ ਤਰ੍ਹਾਂ ਇੱਕ ਤੋਂ ਬਾਅਦ ਦੂਜੇ ਦੀ ਵਾਰੀ ਆਉਣ ਕਰਕੇ ਇਹ ਸਮਾਂ ਥੋੜ੍ਹਾ ਹੈ, ਜਿਸ ਵਿੱਚ ਸਮੇਂ ਦੀ ਘਾਟ ਹੋਣ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਔਕੜਾਂ ਆ ਰਹੀਆਂ ਨੇ ਤੇ ਕਿਸਾਨਾਂ ਵੱਲੋਂ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ 30 ਜੂਨ ਤੱਕ ਦਾ ਸਮਾਂ ਦਿੱਤਾ ਜਾਵੇ ਤਾਂ ਜੋ ਉਹ ਇਸ ਪਰੇਸ਼ਾਨੀ ਤੋਂ ਪੂਰੀ ਤਰ੍ਹਾਂ ਛੁੱਟ ਸਕਣ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੀਆਂ ਫਸਲਾਂ ਤਾਂ ਬਰਬਾਦ ਹੋ ਹੀ ਚੁੱਕੀਆਂ ਨੇ, ਕਮ ਸੇ ਕਮ ਇਹ ਸਮਾਂ ਦੇ ਕੇ ਉਹਨਾਂ ਨੂੰ ਮੁੜ ਪੈਰਾਂ ਤੇ ਆਉਣ ਵਿੱਚ ਸਰਕਾਰ ਯੋਗਦਾਨ ਦੇਵੇ। ਦਰਅਸਲ ਸਰਕਾਰ ਵੱਲੋਂ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਇਹ ਸਮਾਂ ਦਿੱਤਾ ਗਿਆ ਸੀ, ਜਿਹੜਾ ਹੁਣ ਕਿਸਾਨਾਂ ਲਈ ਪੂਰਾ ਨਹੀਂ ਹੋ ਰਿਹਾ, ਜਦਕਿ ਮਹੀਨਿਆਂ ਦੀ ਤਬਾਹੀ ਕਿਸਾਨ ਪਹਿਲੇ ਹੀ ਝੱਲਦਾ ਆ ਰਿਹਾ। ਲਗਾਤਾਰ ਬਣੇ ਹੜ੍ਹਾਂ ਦੇ ਹਾਲਾਤਾਂ ਨੇ ਕਿਸਾਨਾਂ ਨੂੰ ਪੂਰੀ ਤਰ੍ਹਾਂ ਬਰਬਾਦ ਕਰਨ ਵਿੱਚ ਕੋਈ ਕਸਰ ਨਹੀਂ ਰੱਖੀ, ਜਿਸ ਵਿੱਚ ਉਸ ਕੋਲ ਨਾ ਜ਼ਮੀਨ ਬਚੀ, ਨਾ ਫਸਲਾਂ, ਤੇ ਵਿਚਾਰਾ ਮਿੰਨਤਾਂ ਕਰ ਕਰਕੇ ਸਮਾਂ ਵੀ ਸਰਕਾਰ ਕੋਲੋਂ ਮੰਗਦਾ ਫਿਰ ਰਿਹਾ ਹੈ। ਜਦਕਿ ਤੁਸੀਂ ਸੋਚ ਕੇ ਵੇਖੋ ਕਿ ਲੋਕਾਂ ਦਾ ਰੁਜ਼ਗਾਰ ਕਿਸਾਨਾਂ ਕਰਕੇ ਹੈ, ਫਸਲਾਂ ਦੀ ਭਰਮਾਰ ਕਿਸਾਨਾਂ ਕਰਕੇ ਹੈ, ਵੰਨ ਸੁਵੰਨੀਆਂ ਫਸਲਾਂ ਧਰਤੀ ਉੱਤੇ ਭੋਜਨ ਦਾ ਭੰਡਾਰ ਕਿਸਾਨਾਂ ਕਰਕੇ ਹੈ।
6 ਮਹੀਨੇ ਮਿਹਨਤ ਕਰਕੇ ਮੰਡੀ ਜਾਵੇ ਆੜ੍ਹਤ, ਕਾਰੋਬਾਰ ਕਿਸਾਨਾਂ ਕਰਕੇ ਹੈ। ਵਿੱਚ ਵਿਦੇਸ਼ਾਂ ਚਾਵਲ ਜਾਂਦੇ ਭਾਰਤ ਵਿੱਚੋਂ, ਸਾਡੀ ਜੈ ਜੈਕਾਰ ਕਿਸਾਨਾਂ ਕਰਕੇ ਹੈ।
ਹਾਂ ਸਰ, ਕੀ ਸਮੱਸਿਆ ਆ ਰਹੀ ਹੈ?
ਸਰ, ਅਸੀਂ ਸਾਰੇ ਪਿੰਡ ਬਰਕਟ ਗੋਲ ਨੇੜੇ ਰਾਵੀ ਕਥਲੌਰ ਪੁਲ ਦੇ ਨੇੜੇ ਦੇ ਕਿਸਾਨ ਆ ਜੀ। ਹੜ੍ਹਾਂ ਦੇ ਦੌਰਾਨ ਸਾਡਾ ਇੱਥੇ ਭਾਰੀ ਨੁਕਸਾਨ ਹੋਇਆ ਔਰ ਹੜ੍ਹਾਂ ਦੇ ਦੌਰਾਨ ਇੱਥੇ ਸਾਡੇ ਕਾਫੀ ਰੇਤ ਆ ਗਈ। ਪਹਿਲਾਂ ਤੇ ਅਸੀਂ ਸੀਐਮ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਨੂੰ ਇਹ ਪਰਮਿਸ਼ਨ ਦਿੱਤੀ ਜਿਸਕਾ ਖੇਤ ਉਸਕੀ ਰੇਤ ਸਕੀਮ ਦੇ ਤਹਿਤ, ਤੇ ਅਸੀਂ ਉਹਨਾਂ ਦੇ ਇਸ ਸਕੀਮ ਦੇ ਤਹਿਤ ਲਾਭ ਲੈ ਰਹੇ ਹਾਂ ਔਰ ਸਾਨੂੰ ਪੰਜ ਸੱਤ ਟਰਾਲੀਆਂ ਅਸੀਂ ਰੋਜ਼ ਦੀਆਂ ਵੇਚ ਲੈਂਦੇ ਹਾਂ। ਪਰ ਗੱਲ ਇਹ ਆ ਵੀ ਤੁਸੀਂ ਮੌਕੇ ਤੇ ਜਾ ਕੇ ਦੇਖਿਆ ਵੀ ਸਾਡੇ ਰੇਤ ਇੰਨੀ ਜ਼ਿਆਦਾ ਆ ਵੀ ਜਿਹੜੀ 31 ਦਸੰਬਰ ਤੱਕ ਨਹੀਂ ਚੁੱਕੀ ਜਾ ਸਕਦੀ। ਪਹਿਲੇ ਤਾਂ ਸਰਕਾਰ ਨੇ ਨੋਟੀਫਿਕੇਸ਼ਨ 12 ਸਤੰਬਰ ਨੂੰ ਕੀਤੀ, ਫਿਰ ਉਹਦੇ ਬਾਅਦ ਡੀਸੀ ਸਾਹਿਬ ਨੇ 14 ਅਕਤੂਬਰ ਦੀ ਅਖਬਾਰਾਂ 'ਚ ਕਿਹਾ। ਫਿਰ ਕਿਸਾਨਾਂ ਕੋਲ ਹੋਰ ਕੋਈ ਸਾਧਨ ਨਹੀਂ ਸੀ ਹੈਗਾ, ਜਾਂ ਤੇ ਅਸੀਂ ਕ੍ਰੈਸ਼ਰ ਓਨਰਸ ਨਾਲ ਗੱਲ ਕਰੀਏ। ਕ੍ਰੈਸ਼ਰ ਓਨਰਸ ਜਿਹੜੇ ਨੇ ਉਹ ਜ਼ਮੀਨ ਜਿਹੜੀ ਆ ਉਹ ਰੇਤ ਵੀ ਪੁੱਟ ਦਿੰਦੇ, ਉਹਨਾਂ ਦੀਆਂ ਵੱਡੀਆਂ ਮਸ਼ੀਨਾਂ ਹੁੰਦੀਆਂ ਨੇ, ਉਹ ਉਹਨਾਂ ਦੇ ਵਿੱਚੋਂ ਵਿੱਚੋਂ ਕੋਈ ਜ਼ਮੀਨਾਂ ਵੀ ਪੁੱਟ ਲੈਂਦੇ। ਬਟ ਅਸੀਂ ਕਿਸੇ ਨਾਲ ਨਹੀਂ ਗੱਲ ਕੀਤੀ, ਅਸੀਂ ਆਪ ਖੁਦ ਰੇਤ ਵੇਚ ਰਹੇ ਹਾਂ, ਸਾਨੂੰ ਉਹਦਾ ਲਾਭ ਵੀ ਮਿਲ ਰਿਹਾ, ਬਟ ਸਾਡੇ ਕੋਲ ਰੇਤ ਇੰਨੀ ਜ਼ਿਆਦਾ ਆ ਵੀ ਇਹ ਸਾਡੇ ਕੋਲ ਨਹੀਂ ਚੁੱਕੀ ਜਾਣੀ। ਜਿਹੜੀ ਫਸਲ ਅਸੀਂ ਇਹਨਾਂ ਦਿਨਾਂ 'ਚ ਬੀਜਦੇ ਸੀ, ਕਣਕ ਜਾਂ ਬਰਸੀਨ, ਉਹ ਵੀ ਸਾਡੀ ਫਸਲ ਮਾਰੀ ਗਈ। ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਮਿਨੀਮਮ ਸਾਨੂੰ ਇਸੇ ਨੂੰ ਹੀ ਸਾਡੀ ਫਸਲ ਹੀ ਸਮਝ ਲਿਆ ਜਾਏ, ਕਿਉਂਕਿ ਅਗਲੀ ਫਸਲ ਤੇ ਬਰਸਾਤ 'ਚ ਲੱਗਣੀ ਆ। ਸਾਨੂੰ 30 ਜੂਨ ਤੱਕ ਦਾ ਸਮਾਂ ਦੇ ਦਿੱਤਾ ਜਾਵੇ ਤੇ ਤਾਂ ਜੋ ਅਸੀਂ ਆਪਣਾ ਜਿਹੜਾ ਕੰਮ ਹੈ ਬੜੇ ਆਰਾਮ ਨਾਲ ਕਰ ਸਕੀਏ। ਸਰਕਾਰ ਨੂੰ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਕੋਈ ਕ੍ਰੈਸ਼ਰ ਓਨਰ ਕਿਤੋਂ ਰੇਤ ਲਵੇਗਾ ਤੇ ਉਹਦਾ ਬਣਦਾ ਉਹ ਟੈਕਸ ਜਮ੍ਹਾਂ ਕਰਾਏਗਾ। ਜੇ ਕੋਈ ਕਿਸਾਨ ਜਿਹਦੇ ਕੋਲ ਰੇਤ ਹੋਵੇਗੀ ਉਹ ਵੇਚ ਲੇਗਾ ਜੀ। ਹੋਰ ਕਿਸੇ ਦਾ ਕੀ ਨੁਕਸਾਨ ਹੈ? ਜਿਹਦੇ ਕੋਲ ਫਲੱਡ ਦੇ ਵਿੱਚ ਜਿਹਦੇ ਖੇਤ 'ਚ ਰੇਤ ਆਈ ਆ, ਉਹਦਾ ਨੁਕਸਾਨ ਵੀ ਹੋਇਆ। ਜੇ ਹੁਣ ਉਹਨੂੰ ਥੋੜ੍ਹਾ ਬਹੁਤਾ ਲਾਭ ਹੋ ਜਾਏਗਾ ਜਾਂ ਉਹਦੇ ਜ਼ਖਮਾਂ ਤੇ ਥੋੜ੍ਹਾ ਬਹੁਤਾ ਮਲ੍ਹਮ ਲੱਗ ਜਾਏਗਾ, ਤੇ ਉਹ ਮੈਂ ਸਮਝਦਾ, ਮੈਨੂੰ ਪੂਰਨ ਯਕੀਨ ਹੈ ਕਿ ਸੀਐਮ ਸਾਹਿਬ ਸਾਡੀ ਗੱਲ ਤੇ ਗੌਰ ਕਰਨਗੇ। ਵੈਸੇ ਵੀ ਉਹ ਬਹੁਤ ਅੱਛੇ ਨੇ ਔਰ ਪ੍ਰੋ ਫਾਰਮਰ ਨੇ। ਮੈਂ ਸਮਝਦਾ ਹਾਂ ਕਿ ਸਾਡੀ ਇਹ ਮੰਗ ਜਿਹੜੀ ਹੈ ਸਰਕਾਰ ਨੂੰ ਮੰਨਣੀ ਚਾਹੀਦੀ ਹੈ। ਮੇਰੀ ਸਰਕਾਰ ਨੂੰ ਅਪੀਲ ਹੈ ਕਿ ਸਾਡੀ ਇਸ ਬੇਨਤੀ ਤੇ ਗੌਰ ਕਰੋ। ਕੋਈ ਸਾਡੇ ਨਾਲ ਕੋਈ ਟਰੈਕਟਰ ਟਰਾਲੀ ਵਾਲਾ ਹੈ, ਕੋਈ ਕਿਸਾਨ ਹੈ, ਸਾਰਿਆਂ ਦਾ ਮਾੜਾ ਮੋਟਾ ਚਲੋ ਨੁਕਸਾਨ ਪੂਰਾ ਹੋ ਰਿਹਾ ਜੀ।
ਤੁਹਾਨੂੰ ਲੱਗਦਾ ਕਿ 31 ਜੂਨ ਤੱਕ ਇਹ ਸਾਰੀ ਚੁੱਕੀ ਜਾ ਸਕਦੀ?
ਦੇਖੋ ਸਰ, ਇਹ ਤਾਂ ਜ਼ਿਆਦਾ ਆ, ਪਰ ਚਲੋ 30 ਜੂਨ ਤੱਕ ਸਾਨੂੰ ਇਸ ਫਸਲ ਤੱਕ ਦਾ ਸਮਾਂ ਦੇ ਦਿਓ। ਬਾਕੀ ਚੰਗੀ ਚੰਗੀ ਦੇਖੋ, ਸਾਰੀ ਰੇਤ ਤਾਂ ਹੈਗੀ ਨਹੀਂ, ਇਹ ਦਰਿਆ ਦੀ ਸਿਲਟ ਹੈ, ਵਿੱਚ ਮਿੱਟੀ ਵੀ ਹੈਗੀ ਹੈ, ਵਿੱਚ ਰੇਤ ਵੀ ਹੈਗੀ ਆ, ਫੁੱਲਣੀ ਪੈਂਦੀ ਹੈ। ਕਿਤੇ ਚੰਗੀ ਰੇਤ ਹੈ, ਕਿਤੇ ਮਾੜੀ, ਤੇ ਵਿੱਚੇ ਹੀ ਵਾਹਣੀ ਪੈਣੀ ਆ। ਤੇ ਜਿਹੜੀ ਚੰਗੀ ਆ ਉਹ ਵਿੱਚੋਂ ਟਰਾਲੀਆਂ ਵਾਲੇ ਲੈ ਲੂ ਜਾਂਦੇ ਨੇ ਜੀ, ਕੁਝ ਨਾ ਕੁਝ ਸਾਨੂੰ ਦੇ ਵੀ ਜਾਂਦੇ ਆ, ਸਾਨੂੰ ਉਹਦਾ ਬੈਨੀਫਿਟ ਹੈ।
ਮੇਰਾ ਨਾਮ ਸ਼ੁਭਮ ਸਿੰਘ ਹੈ ਜੀ।
ਕੀ ਸਮੱਸਿਆ ਆ ਰਹੀ ਤੁਹਾਡੀ ਇੱਥੇ ਪੈਲੀ ਹੈ?
ਹਾਂਜੀ, ਸਮੱਸਿਆ ਇਹ ਹੈ ਕਿ ਜੀ ਰੇਤ ਬਹੁਤ ਜ਼ਿਆਦਾ ਹੋ ਗਈ ਉਹ ਤੇ ਚੱਕ ਨਹੀਂ ਹੋ ਰਹੀ, ਕਿਉਂਕਿ ਅਸੀਂ ਆਪ ਕੰਮ ਕਰ ਰਹੇ ਹਾਂ, ਟਰਾਲੀਆਂ ਵਾਲੇ ਸੱਦ ਰਹੇ ਹਾਂ, ਉਹਨਾਂ ਨਾਲ ਮਤਲਬ ਕਿ ਉਹਨਾਂ ਥਰੂ ਥੋੜ੍ਹਾ ਥੋੜ੍ਹਾ ਰੇਤਾ ਜਾ ਰਿਹਾ।
ਖੇਤ ਅੱਗੇ ਹੈ ਨਾ ਜੀ, ਪਹਿਲਾਂ ਇੱਧਰੋਂ
ਮਤਲਬ ਕਿ ਇਹ ਹੈ ਕਿ ਅਸੀਂ ਥੋੜ੍ਹਾ ਥੋੜ੍ਹਾ ਰੇਤ ਚੁੱਕ ਰਹੇ ਹਾਂ, ਟਰਾਲੀਆਂ ਵਾਲੇ ਲੈ ਕੇ ਜਾ ਰਹੇ ਆ ਹੌਲੀ ਹੌਲੀ। ਹੁਣ ਇੱਕ ਯਕਦਮ ਤੇ ਮੈਂ ਚੁੱਕ ਨਹੀਂ ਸਕਦੇ, ਜੇ ਕ੍ਰੈਸ਼ਰ ਵਾਲਿਆਂ ਨੂੰ ਦਈਏ ਤਾਂ ਫਿਰ ਜ਼ਮੀਨ ਖਰਾਬ ਕਰ ਦੇਣਗੇ। ਤੇ ਸਾਡਾ ਇਹ ਅਪੀਲ ਹੈ ਕਿ ਥੋੜ੍ਹਾ ਟਾਈਮ ਵਧਾ ਦਿੱਤਾ ਜਾਏ, ਜਿਸ ਕਰਕੇ ਸਾਨੂੰ ਆਸਾਨੀ ਨਾਲ ਅਸੀਂ ਰੇਤ ਚੁੱਕ ਸਕੀਏ ਬਿਨਾਂ ਪ੍ਰੈਸ਼ਰ ਤੋਂ, ਕਿਉਂਕਿ 31 ਦਸੰਬਰ ਤੱਕ ਦਾ ਟਾਈਮ ਹੈ। ਸਾਨੂੰ ਵੀ ਹੋ ਰਹੀ ਹੈ ਕਿ ਕਿੰਨਾ ਰੇਤਾ ਚੁੱਕ ਜਾਏਗਾ, ਕਿੰਨਾ ਰਹਿ ਜਾਏਗਾ, ਹੈ ਨਾ, ਕਿ ਫੇਰ ਫਸਲ ਦੀ ਤੇ ਖਤਮ ਹੀ ਹੋ ਗਿਆ ਨਾ, ਫਸਲ ਹੋ ਨਹੀਂ ਸਕਦੀ, ਕਿਉਂਕਿ ਟਾਈਮ ਲੰਘ ਚੁੱਕਿਆ ਜਿਹੜੀ ਫਸਲ ਹੋਣੀ ਸੀਗੀ ਹੁਣ।
ਤੇ ਸਾਡੀ ਇਹੀ ਅਪੀਲ ਆ, ਥੋੜਾ ਟਾਈਮ ਐਕਸਟੈਂਡ ਕੀਤਾ ਜਾਏ, ਜਿਸ ਕਰਕੇ ਕਿ ਅਸੀਂ ਆਪਣੀ ਰੇਤ ਚੁੱਕ ਲਈਏ, ਸਾਡੀ ਇਹੀ ਫਸਲ ਮੰਨੀ ਜਾਏ ਰੇਤ, ਕਿਉਂਕਿ ਹੁਣ ਇਹ ਤੁਸੀਂ ਦੇਖ ਸਕਦੇ ਹੋ ਕਿੰਨੀ ਰੇਤ ਆ, ਚੱਕੀ ਤਾਂ ਜਾਣੀ ਨਹੀਂ 31 ਦਸੰਬਰ ਤੱਕ, ਤੇ ਨਾ ਹੁਣ ਟਾਈਮ ਆ ਸਾਡੇ ਕੋਲ ਕਿ ਅਸੀਂ ਫਿਰ ਤੋਂ ਫਸਲ ਰਾਹ ਸਕੀਏ, ਕਿਉਂਕਿ ਚੱਕੀ ਹੋਣੀ ਜਾਣੀ ਤੇ ਰਾਹ ਕਿੱਦਾਂ ਹੋਣੀ ਹੈ ਫਸਲ? ਇਸ ਕਰਕੇ ਸਾਡੀ ਅਪੀਲ ਆ ਸਰਕਾਰ ਨੂੰ ਕਿ ਤੁਸੀਂ ਜਿੱਦਾਂ ਹੋ ਸਕਦਾ ਟਾਈਮ ਐਕਸਟੈਂਡ ਕਰ ਦਿਓ ਤੇ ਹੌਲੀ ਹੌਲੀ ਅਸੀਂ ਰੇਤ ਚੱਕ ਲਈਏ, ਕਿਉਂਕਿ ਕੰਟੈਕਟ ਕਰਨਾ ਔਖਾ ਹੋ ਰਿਹਾ ਥੋੜਾ ਟਰਾਲੀਆਂ ਵਾਲਿਆਂ ਨਾਲ। ਥੋੜੀ ਬਹੁਤੀ ਰੇਤ ਆ, ਵਿੱਚ ਹੋਰ ਕੱਸੂ ਵਗੈਰਾ, ਵਿੱਚ ਮਾੜੀ ਰੇਤ ਆ, ਚੰਗੀ ਰੇਤ ਆ, ਤੇ ਕਰਦੇ ਨੂੰ ਖੇਤ ਬਣਾਉਂਦੇ ਬਣਾਉਂਦੇ ਬਹੁਤ ਟਾਈਮ ਲੱਗ ਜਾਣਾ।
ਟਾਈਮ ਚਾਹੀਦਾ?
ਟਾਈਮ ਇਹੀ ਕਹਿੰਦੇ ਕਿ ਜੂਨ ਤੱਕ ਟਾਈਮ ਦਿੱਤਾ ਜਾਏ ਸਾਨੂੰ।
ਸਮੱਸਿਆ ਹੈ ਕਿ ਇਹਦੀ ਜ਼ਮੀਨ 'ਚ ਰੇਤ ਬਹੁਤ ਜ਼ਿਆਦਾ ਪਈ ਦੀ ਹੈ, ਤਾਂ ਸਾਨੂੰ ਵੀ ਇਹਨੇ ਕਾਲ ਕੀਤੀ ਸੀ, ਰੇਤਾ ਇੱਥੋਂ ਲੈ ਜਾਓ ਜ਼ਿਮੀਂਦਾਰ ਬੰਦਿਆਂ ਨੇ, ਤਾਂ ਅਸੀਂ ਰੇਤਾ ਲੈਣ ਆਏ ਹਾਂ ਇੱਥੋਂ। ਮੈਂ ਕਿ ਰੇਤ ਬਹੁਤ ਜ਼ਿਆਦਾ ਚੜ੍ਹ ਗਈ ਦੀ ਹੈ ਜ਼ਮੀਨ ਦੇ ਉੱਤੇ।